ਵਾਏ ਨੀ ਸੁਣ ਵਾਏ, ਅਸੀਂ ਕਿੰਨੇ ਦਰਦ ਹੰਢਾਏ।
ਏਅਰਪੋਰਟ ਉੱਤੇ ਕੁੜੀ ਆਪਣੇ ਪਰਿਵਾਰ ਨੂੰ ਦੇਖ ਕੇ ਇੰਜ ਭੱਜ ਲੈਂਦੀ ਹੈ ਜਿਵੇਂ ਉਸਨੇ ਪਹਿਲੀ ਵਾਰ ਦੇਖਿਆ ਹੋਵੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖਿਆ ਹੀ ਹੋਵੇਗਾ ਕਿ ਕੁੜੀ ਦੇ ਦਿਲ ਵਿੱਚ ਆਪਣੇ ਮਾਤਾ ਪਿਤਾ ਦਾ ਪਿਆਰ, ਜੋ ਕਿ ਦੋਸਤੋ ਇਸ ਵੀਡੀਓ ਦੇ ਵਿੱਚ ਦਰਸਾ ਰਿਹਾ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਵਿਦੇਸ਼ਾਂ ਦੇ ਵਿੱਚ ਬੁਲਾਏ ਜਾ ਰਹੇ ਬੱਚਿਆਂ ਵੱਲੋਂ ਆਪਣੇ ਮਾਪੇ ਜਦੋਂ ਏਅਰਪੋਰਟ ਉੱਤੇ ਪਹੁੰਚਦੇ ਹਨ ਤਾਂ ਫਿਰ ਬੱਚੇ ਵੀ ਆਪਣੇ ਮਾਤਾ ਪਿਤਾ ਦਾ ਬੇਹੱਦ ਸੋਹਣਾ ਸਵਾਗਤ ਕਰਦੇ ਹਨ। ਤੇ ਤੁਸੀਂ ਦੋਸਤੋ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇੱਕ ਵਿਛੜੀਆਂ ਰੂਹਾਂ, ਇੱਕ ਆਪਣੇ ਪਰਿਵਾਰ ਤੋਂ ਵੱਖ ਹੋ ਕੇ ਚੰਗੇ ਭਵਿੱਖ ਦੇ ਲਈ ਇਹ ਮੁੰਡਾ ਕੁੜੀ ਵਿਦੇਸ਼ ਦੇ ਵਿੱਚ ਆਏ ਸੀ, ਪਰ ਵਿਦੇਸ਼ ਦੇ ਵਿੱਚ ਪੱਕੇ ਹੋਣ ਦੇ ਨਾਲ ਨਾਲ ਜਦੋਂ ਇਹਨਾਂ ਨੇ ਆਪਣੇ ਮਾਤਾ ਪਿਤਾ ਨੂੰ ਘੁੰਮਣ ਫਿਰਨ ਅਤੇ ਐਸ਼ ਦਬਾਉਣ ਲਈ ਵਿਦੇਸ਼ ਦੇ ਵਿੱਚ ਬੁਲਾਇਆ ਤਾਂ ਇਹ ਜਦੋਂ ਏਅਰਪੋਰਟ ਉੱਤੇ ਪਹੁੰਚੇ ਤਾਂ ਪਰਿਵਾਰ ਦੇ ਲਈ ਵੀ ਬੇਹੱਦ ਖੁਸ਼ੀ ਵਾਲਾ ਦਿਨ ਹੋਵੇਗਾ। ਕਿਉਂਕਿ ਦੇਖੀਏ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦੇ ਹਨ, ਜਿੱਥੇ ਕਿ ਪੰਜਾਬੀਆਂ ਦਾ ਸ਼ੌਂਕ ਵਿਦੇਸ਼ਾਂ ਦੇ ਵਿੱਚ ਜਾਣਾ ਹੈ। ਕੀ ਦੋਸਤੋ ਤੁਸੀਂ ਵੀ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।